ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ ਜੀਓ।
ਹਿਰਦੈ ਹਰ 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 ਧਨ ਉਪਜੀ,
ਜਪੀਐ ਮਸਤਕ ਭਾਗ ਜੀਓ। ਹਿਰਦੈ ਹਰ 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 ਧਨ ਉਪਜੀ, ਹਰ ਜਪੀਐ ਮਸਤਕ ਭਾਗ ਜੀਓ।
ਜਪੀਐ ਮਸਤਕ ਭਾਗ ਜੀਓ। ਜਪੀਐ ਮਸਤਕ ਭਾਗ ਜੀਓ।
ਜਪੀਐ ਮਸਤਕ ਭਾਗ ਜੀਓ। ਜਪੀਐ ਮਸਤਕ ਭਾਗ ਜੀਓ।
ਨਾਨਕ ਬੋਲੇ ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ ਜੀਓ।
ਜਨ ਨਾਨਕ ਬੋਲੇ ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ ਜੀਓ। ਹਰ ਚੌਥੜੀ ਲਾਵੈ, ਤਨ ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਵਿਨਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਵਿਨਾਸੀ।
ਮੈਨੂੰ ਦੇ ਵਧਾਈਆਂ ਨੀ ਸਖੀਓ, ਮੈਂ ਲੜ ਪਾਇਆ ਆਪਣਾ। ਦਿਓ ਵਧਾਈਆਂ ਨੀ ਸਖੀਓ, ਮੈਂ ਵਰ ਪਾਇਆ ਆਪਣਾ।
ਮੈਨੂੰ ਦਿਓ ਵਧਾਈਆਂ ਨੀ ਸਖੀਓ, ਮੈਂ ਵਰ ਪਾਇਆ।
ਸੇਵਾ ਤੇ ਸਿਮਰਨ
ਸੇਵਾ ਤੇ ਸਿਮਰਨ ਹੋਵੇ, ਓ ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਹੋਵੇ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਹੋਵੇ। ਬੰਦੇ ਨੂੰ ਤਾਰ ਦੇ, ਸੇਵਾ ਤੇ ਸਿਮਰਨ ਹੋਵੇ।
ਕੋਈ ਬੀਜ ਲੈ ਨਾਮ ਦੀ ਕਿਆਰੀ, ਪਾਪਾਂ ਵਾਲੇ ਖੇਤ ਬੀਜ ਲੈ।
ਕੋਈ ਬੀਜ।
ਇੱਥੇ ਸਾਰੇ ਹੀ ਸਤਿਕਾਰਯੋਗ ਹੈ ਤੇ ਜਿੱਥੇ ਜਿੱਥੇ ਬੈਠਣ ਦਾ ਸਮਾਂ ਮਿਲਦਾ ਉਹ ਬਹਿ ਜਾਓ।
ਆਪਣਾ ਸਖੀਏ, ਮੈਂ ਵਰ ਪਾਇਆ ਆਪਣਾ, ਮੈਂ ਵਰ ਪਾਇਆ ਆਪਣਾ ਸਖੀਏ, ਮੈਂ ਵਰ ਪਾਇਆ ਆਪਣਾ, ਮੈਂ
ਤਿਨ ਕੀ ਧੂਰ ਮੰਗਹਿ ਪ੍ਰਭ ਸੁਆਮੀ। ਹਮ।
ਦੂਜਾ ਕੰਮ ਕੀਤਾ ਲੋੜੀਆ।
ਸੱਚੇ ਪਾਤਸ਼ਾਹ, ਸੁਣ ਲੈ ਮੇਰੀਆਂ ਬੇਨਤੀਆਂ।
ਸੁਣ ਲੈ ਮੇਰੀਆਂ ਬੇਨ, ਓ ਮੇਰੇ ਦੀਨਾਂ ਦੇ ਦਿਆਲੂ ਸੱਚੇ ਪਾਤਸ਼ਾਹ। ਸੁਣ।
ਤੁਹਾਨੂੰ ਕੀ ਇੱਥੇ ਮਹਿਸੂਸ ਹੁੰਦਾ?
ਬਹੁਤ ਵਧੀਆ ਲੱਗਿਆ।
ਵਧੀਆ ਲੱਗਿਆ ਜੀ, ਬਾਬਾ ਜੀ ਦਾ ਪ੍ਰੋਗਰਾਮ ਬਹੁਤ ਵਧੀਆ ਕਰਿਆ ਸੀ, ਗਰੀਬ ਬੱਚਿਆਂ ਦੀ ਮਦਦ ਕਰਦੀਆਂ ਨੇ, ਬਹੁਤ ਬਹੁਤ ਵਧੀਆ ਜੀ ਸਾਨੂੰ ਲੱਗਿਆ।
ਇਹ ਹੋਣੇ ਚਾਹੀਦੇ।
ਏਦਾਂ ਦੇ ਹੋਣੇ ਚਾਹੀਦੇ।
ਇਦਾਂ ਦੇ ਸਮਾਗਮ ਹੋਣੇ ਚਾਹੀਦੇ ਨੇ।
ਬਿਲਕੁਲ ਹੋਣੇ ਚਾਹੀਦੇ।
ਬਾਈ ਜੀ, ਇਹਨਾਂ ਦਾ ਵੀ, ਭੈਣ ਜੀ ਉਹਨਾਂ ਦਾ ਇਹੀ ਕਹਿਣਾ ਸੀਗਾ ਵੀ ਇਹ ਜਿਹੜੇ ਸਮਾਗਮ ਨੇ ਇਹ ਹੋਣੇ ਚਾਹੀਦੇ ਨੇ। ਸਾਡੇ ਲੋੜਵੰਦ ਪਰਿਵਾਰਾਂ ਦੀਆਂ ਧੀਆਂ, ਅੱਜ ਲੋੜਵੰਦ ਪਰਿਵਾਰਾਂ ਦੀਆਂ ਧੀਆਂ, ਦੋ ਦੋ ਤਿੰਨ ਤਿੰਨ ਧੀਆਂ ਨੇ, ਬੇਟੀਆਂ ਨੇ, ਚਾਹੇ ਇੱਕ ਆ ਚਾਹੇ ਦੋ ਨੇ। ਉਹ ਅੱਜ ਆਪਾਂ ਇੱਥੇ ਵਿਆਹ ਦੇਖਦੇ ਹਾਂ, ਵਿਆਹ ਹੋਏ ਨੇ। ਅੱਜ ਇੱਥੇ ਬਾਬਾ ਜੀ ਵੱਲੋ ਚਾਰ ਧੀਆਂ ਦੇ ਵਿਆਹ ਹੋਏ ਨੇ, ਚਾਹੇ ਉਹ ਮੋਗੇ ਹੋਣ, ਚਾਹੇ ਬਰਨਾਲੇ ਹੋਣ, ਚਾਹੇ ਸਿੱਧਵਾਂ ਬੇਟ ਹੋਣ, ਚਾਹੇ ਲੁਧਿਆਣੇ ਹੋਣ, ਚਾਹੇ ਕਿਤੇ ਮਰਜ਼ੀ ਹੋਣ, ਉਹ ਲੋੜਵੰਦ ਧੀਆਂ ਦਾ ਵਿਆਹ ਸਮਾਗਮ ਇੱਥੇ ਕੀਤਾ ਜਾਂਦਾ। ਮੈਂ ਮੇਰੇ ਕੈਮਰਾਮੈਨ ਨੂੰ ਦਿਖਾਉਂਗਾ ਵੀ ਆਓ ਦਿਖਾਓ ਇਹਨਾਂ ਦਾ ਜਿਹੜਾ ਸਮਾਨ ਦੇ ਰਹੇ ਨੇ। ਇਹ ਜਿਹੜਾ ਸਮਾਨ ਦਿੱਤਾ, ਇਹ ਬਾਕਸ ਬੈੱਡ ਨੇ, ਇਹ ਬਾਕਸ ਬੈੱਡ ਨੇ, ਨਾਲ ਜਿਵੇਂ ਆਪਾਂ ਆਪਣੀ ਧੀ ਨੂੰ ਸਮਾਨੇ ਆ ਤਾਂ ਸੋਫਾ ਸੈੱਟ ਆ, ਨਾਲ ਪੇਟੀ ਆ, ਨਾਲ ਲਵਾਰੀ ਆ ਤੇ ਨਾਲ ਗੱਦੇ ਨੇ, ਪੱਖਾ ਤੇ ਹੋਰ ਲੋਹੜੀ ਦਾ ਸਮਾਨ ਆ ਜਿਹੜਾ ਉਹ ਸਾਰਾ ਦਿੱਤਾ ਜਾਂਦਾ। ਕਿਉਂਕਿ ਇਹ ਨਹੀਂ ਵੀ ਅਸੀਂ ਕਿਸੇ ਦੀ ਕੁੜੀ ਦਾ ਲੜ ਫੜਾ ਦੇਣਾ, ਲੜ ਫੜਾ ਦੇਣਾ ਤੇ ਉਹ ਆਪਾਂ ਸਮਾਨ ਦੇਣਾ। ਪਰ ਅੱਜ ਅਸੀਂ ਜੇ ਲੋੜਵੰਦ ਧੀ ਦਾ ਕਿਸੇ ਦਾ, ਬਾਬਾ ਜੀ ਦਾ ਕਹਿਣਾ ਇਹ ਆ, ਜੇ ਅੱਜ ਲੋੜਵੰਦ ਧੀ ਦਾ ਕਿਸੇ ਦਾ ਅਸੀਂ ਹੱਥ ਫੜਾਉਂਦੇ ਆ ਜਾਂ ਪੱਲਾ ਫੜਾਉਂਦੇ ਆ ਤਾਂ ਉਹਨੂੰ ਸਮਾਨ ਵੀ ਅਸੀਂ ਆਪਦੀ ਧੀ ਦਾ ਸਮਝ ਕੇ ਦਿੰਨੇ ਆ। ਮੇਰੇ ਨਾਲ ਬਾਈ ਜੀ ਹੋਣੀ ਨੇ, ਮੈਂ ਉਹਨਾਂ ਨਾਲ ਵੀ ਗੱਲ ਕਰਾਉਂਗਾ। ਅਕਸਰ ਸਾਨੂੰ ਵਿਆਹਾਂ ਤੇ ਮਿਲਦੇ ਨੇ। ਤੁਸੀਂ ਬਾਬਾ ਜੀ ਨਾਲ ਕਿੰਨਾ ਚਿਰ ਤੋਂ ਹੋ ਗਏ ਜੁੜੇ ਨੂੰ?
ਲਗਭਗ 10 ਸਾਲ ਹੋ ਗਏ ਜੀ।
10 ਸਾਲ ਹੋ ਗਏ। ਬਾਬਾ ਜੀ ਨੇ 10 ਸਾਲ ਤੇ ਕਿੰਨੇ ਵਿਆਹ ਕਰਤੇ?
150 ਟੱਪ ਗਿਆ ਹੋਣਾ ਜੀ, 150, 200।
ਅੱਛਾ, 150, 200 ਵਿਆਹ ਟੱਪ ਗਿਆ ਹੋਣਾ। ਸਮਾਨ ਵਧੀਆ ਦਿੰਦੇ ਹੋ?
ਵਧੀਆ ਜੀ, ਵਧੀਆ।
ਲੋਕ ਖੁਸ਼ ਹੋ ਕੇ ਜਾਂਦੇ ਨੇ?
ਹਾਂਜੀ।
ਅੱਜ ਇੱਥੇ ਕਿੰਨੀਆਂ ਕੁੜੀਆਂ ਦੇ ਵਿਆਹ ਹੋਏ ਨੇ?
ਚੌਂ ਕੁੜੀਆਂ ਦੇ ਵਿਆਹ ਹੋਏ ਜੀ ਅੱਜ।
ਚਾਰ ਕੁੜੀਆਂ ਦੇ ਵਿਆਹ ਹੋਏ ਨੇ। ਚਾਰੇ ਕੁੜੀਆਂ ਪੰਜਾਬ ਚੋਂ ਹੀ ਦੀ, ਅਲੱਗ-ਅਲੱਗ ਦੀ?
ਹਾਂਜੀ, ਪੰਜਾਬ ਤੋਂ ਹੀ ਜੀ, ਲੁਧਿਆਣੇ ਜ਼ਿਲ੍ਹੇ ਚੋਂ।
ਲੋਕਾਂ ਨੂੰ ਕੀ ਮੈਸੇਜ ਆ ਇੱਥੋਂ ਤੁਹਾਡਾ?
ਅਸੀਂ ਤਾਂ ਇਹੀ ਕਹਾਂਗੇ ਜੀ ਵੀ ਜਿਹਨੂੰ ਵੀ ਕੋਈ ਵੀ ਗਰੀਬ ਆਦਮੀ ਆ, ਉਹਦੀ ਲੜਕੀ ਵਿਆਹਣੀ ਵਾਲੀ ਆ, ਅਸੀਂ ਉਹਦੇ ਨਾਲ ਸਹਿਮਤ ਹੁੰਦੇ ਹਾਂ ਜੀ। ਤੇ ਅਸੀਂ ਇਕੱਲੇ ਇਕੱਲੇ ਪਿੰਡ ਜਾ ਕੇ ਸਾਰੀ ਜੋ ਕਮੇਟੀ ਬਣੀ ਹੋਈ ਹੈ ਤੇ ਉਹ ਸੇਵਾ ਇਕੱਠੀ ਕਰਦੀ ਹੈ ਜੀ, ਤੇ ਉਹੀ ਕੁਛ ਆਪਣੇ ਕੋਲ ਆ ਕੇ ਜੀ ਤਾਂ।
ਇਸ ਪੁੱਤਰੀ ਦੇ ਬਾਪੂ ਦਾ ਨਾਮ ਕੀ ਹੈ?